ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਬੜੇ ਭਾਗਾਂ ਵਾਲੇ ਹੋ ਕਿ ਆਪ ਸਭ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਤਰ ਹੋਏ ਹੋ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ ਮਨਾਉਣ ਦੇ ਵਿੱਚ, ਜਿਨ੍ਹਾਂ ਦੀ ਲਾਸਾਨੀ ਕੁਰਬਾਨੀ ਸਾਨੂੰ ਇੱਥੇ ਤੱਕ ਲੈ ਕੇ ਆਈ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਵਿੱਚੋਂ ਸਿੱਖ ਰਾਜ ਨਿਕਲਿਆ, ਜਿਸ ਦੀ ਅਗਵਾਈ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤੀ ਤੇ ਦੁਨੀਆ ਨੂੰ ਇੱਕ ਬੜਾ ਸ਼ਕਤੀਸ਼ਾਲੀ ਰਾਜ ਜਿਹੜਾ ਸੀਗਾ ਉਹ ਦਿੱਤਾ, ਭਾਵੇਂ ਥੋੜ੍ਹੇ ਚਿਰ ਲਈ ਦਿੱਤਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਗ੍ਰਿਫਤਾਰੀ ਤੋਂ ਬਾਅਦ ਫੇਰ ਸਿੱਖ ਇਕੱਠੇ ਹੋਏ, ਕਤਰਾ ਕਤਰਾ ਇਕੱਠਾ ਕੀਤਾ ਗਿਆ ਤੇ ਉਸ ਤਾਕਤ ਨੇ ਜਦੋਂ ਸਿੱਖ ਰਾਜ ਸਥਾਪਿਤ ਕੀਤਾ, ਜਿਹਦੀ ਅਗਵਾਈ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ, ਦੁਨੀਆ ਦਾ ਇੱਕ ਨਿਵੇਕਲਾ ਰਾਜ ਜਿਹੜਾ ਸੀਗਾ ਉਹਨਾਂ ਨੇ ਸਥਾਪਿਤ ਕੀਤਾ, ਜਿਹਦੇ ਰਾਜ ਦੇ ਵਿੱਚ ਕਦੇ ਵੀ ਕਮਿਊਨਲ ਦੰਗੇ ਨਹੀਂ ਸੀ ਹੋਏ, ਜਿਹਦੇ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਸੀ ਦਿੱਤੀ ਗਈ। ਐਡਾ ਸੁਚੱਜਾ ਰਾਜ ਸੀਗਾ, ਦੁਨੀਆ ਭਰ ਤੋਂ ਲੋਕ ਉਸ ਰਾਜ ਦੇ ਵਿੱਚ ਨੌਕਰੀਆਂ ਲਈ ਜਾਂਦੇ ਸੀਗੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖੁੱਸਣ ਤੋਂ ਬਾਅਦ ਸਿੱਖ ਕੌਮ ਜਿਸ ਪੀੜਾ ਦੇ ਵਿੱਚੋਂ ਦੀ ਨਿਕਲ ਰਹੀ ਆ, ਉਹ ਆਪ ਸਭ ਨੂੰ ਯਾਦ ਆ। ਅੱਜ ਦੇ ਦੌਰ ਦੇ ਵਿੱਚ ਜਿੱਥੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਅਗਵਾਈ ਕੀਤੀ ਤੇ ਸਿੱਖ ਕੌਮ ਨੂੰ ਲਾਮਬੰਦ ਕੀਤਾ, ਘਰ ਘਰ ਦੇ ਵਿੱਚ ਇੱਕ ਚਾਨਣ ਮਨਾਰਾ ਬਣ ਗਿਆ, ਸਿੱਖ ਕੌਮ ਨੂੰ ਯਾਦ ਕਰਾਇਆ ਕਿ ਅਸੀਂ ਗੁਲਾਮ ਆ, ਸਾਡੇ ਜਿਹੜੇ ਪੁਰਖੇ ਨੇ ਜਾਂ ਸਾਡੇ ਜਿਹੜੇ ਸੰਬੰਧ ਨੇ ਉਹ ਸਿੱਖ ਰਾਜ ਨਾਲ ਜੁੜਦੇ ਨੇ, ਸਾਨੂੰ ਸਿੱਖ ਰਾਜ ਚਾਹੀਦਾ ਹੈ, ਅਸੀਂ ਕਿਸੇ ਤੋਂ ਭੀਖ ਨਹੀਂ ਮੰਗਦੇ। ਪਰ ਜਿਸ ਤਰ੍ਹਾਂ ਉਹਨਾਂ ਨੂੰ ਰਾਜ ਤਾਂ ਕੀ ਦੇਣਾ ਸੀਗਾ ਕਿ ਜਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਆਪ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੇ ਉਸ ਮਹਾਂਪੁਰਖ ਦੀ ਸ਼ਹੀਦੀ ਦੇ ਵਿੱਚੋਂ ਜੋ ਅੱਜ ਖਾਲਿਸਤਾਨ ਨਿਕਲੇਗਾ, ਉਹ ਦੁਨੀਆ ਤੇ ਰਾਜ ਕਰੂਗਾ। ਉਸ ਮਹਾਂਪੁਰਖ ਦੀ ਸ਼ਹੀਦੀ ਸਾਡੇ ਵਾਸਤੇ ਇੱਕ ਚਾਨਣ ਮਨਾਰਾ ਆ। ਆਓ ਸਾਰੇ ਰਲ ਕੇ ਜਿੱਥੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ ਮਨਾ ਰਹੇ ਹਾਂ, ਉੱਥੇ ਆਪਾਂ ਆਪਣੇ ਰਾਜ ਨੂੰ ਸਥਾਪਿਤ ਕਰਨ ਵਾਸਤੇ ਜਿਸ ਤਰ੍ਹਾਂ ਫਾਈਵ ਆਈਜ਼ ਕੰਟਰੀ ਸਾਡੀ ਮਦਦ ਤੇ ਖੜੇ ਨੇ, ਆਪਾਂ ਜ਼ਰੂਰ ਕੋਸ਼ਿਸ਼ ਕਰੀਏ ਸਾਰੇ ਕਿ ਉਹ ਜਿਹੜੀ ਉਹਨਾਂ ਤੋਂ ਉਹਨਾਂ ਦੇ ਕੋਲੋਂ ਮਦਦ ਹੋਏਗੀ, ਉਹ ਸਾਰੇ ਸਹੀ ਤੇ ਸੁਚੱਜੇ ਤਰੀਕੇ ਦੇ ਨਾਲ ਲੈ ਸਕਣ। ਕਿਤੇ ਇਹ ਨਾ ਹੋਵੇ ਕਿ ਪਹਿਲਿਆਂ ਦੀ ਤਰ੍ਹਾਂ ਉੱਨੀ ਸੌ ਸੰਤਾਲੀ ਦੀ ਵੰਡ ਦੇ ਵਿੱਚ ਬਾਬਾ ਜਿੱਦਾਂ ਬਲਦੇਵ ਸਿੰਘ ਹੁਣਾਂ ਨੂੰ ਖੜਾ ਕੀਤਾ ਗਿਆ, ਨਹਿਰੂ ਨੇ ਆਪਣੀ ਮਰਜ਼ੀ ਦੇ ਨਾਲ ਹੀ ਸਿੱਖ ਕੌਮ ਦੇ ਲੀਡਰ ਬਣਾ ਕੇ ਉਹਨਾਂ ਨੂੰ ਉਹਨਾਂ ਕੋਲੋਂ ਸਾਈਨ ਕਰਵਾ ਲਏ। ਸਾਨੂੰ ਉਹੋ ਜਿਹੇ ਲੀਡਰ ਨਹੀਂ ਚਾਹੀਦੇ। ਸਿੱਖ ਕੌਮ ਨੂੰ ਅੱਜ ਲੀਡਰ ਚਾਹੀਦੇ ਨੇ ਜਿਹੜੇ ਆਪਣਾ ਫੈਸਲਾ ਆਪ ਕਰਨਗੇ, ਆਪਣੀ ਤਕਦੀਰ ਨੂੰ ਆਪ ਬਣਾਉਣਗੇ। ਆਓ ਸਾਰੇ ਰਲ ਕੇ ਕੋਸ਼ਿਸ਼ ਕਰੀਏ ਕਿ ਸਿੱਖ ਰਾਜ ਜਲਦ ਤੋਂ ਜਲਦ ਜਿਹੜਾ ਉਹ ਲੈਣ ਵਾਸਤੇ ਆਪਾਂ ਕਿਸ ਤਰ੍ਹਾਂ ਉਪਰਾਲੇ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।